ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਅਜਿਹੇ ਬਿਜ਼ਨਸ ਦੇ ਬਾਰੇ ਵਿੱਚ ਗੱਲ ਕਰ ਰਿਹਾ ਜਿਸ ਨੂੰ ਤੁਸੀਂ ਨਾ ਮਾਤਰ ਪੈਸਿਆਂ ਦੇ ਵਿੱਚ ਸ਼ੁਰੂ ਕਰ ਸਕਦੇ ਹੋ। ਇਸ ਨੂੰ ਇੱਕ ਗਰੀਬ ਬੰਦਾ ਵੀ ਸ਼ੁਰੂ ਕਰ ਸਕਦਾ ਹੈ, ਇਸ ਨੂੰ ਇੱਕ ਲੇਬਰ ਵਰਕ ਵਾਲਾ ਵੀ ਸ਼ੁਰੂ ਕਰ ਸਕਦਾ ਹੈ, ਲੇਕਿਨ ਜਸਟ ਓਨਲੀ ਲੋੜ ਹੈ ਅੰਡਰਸਟੈਂਡ ਕਰਨ ਦੀ, ਸਮਝਣ ਦੀ, ਪਰਖਣ ਦੀ। ਸਾਡੇ ਸਮਾਜ ਵਿੱਚ ਅਜਿਹੇ ਬਹੁਤ ਲੋਕ ਹਨ ਜੋ 12-12 ਘੰਟੇ ਡਿਊਟੀ ਕਰਦੇ ਹਨ, ਪ੍ਰਾਈਵੇਟ ਸੈਕਟਰ ਦੇ ਵਿੱਚ ਹਨ। ਪੰਜਾਬੀ ਸਭ ਤੋਂ ਵੱਧ ਪ੍ਰੈਫਰ, ਜਿਹੜੇ ਘੱਟ ਪੜ੍ਹੇ ਲਿਖੇ ਹਨ, ਸਿਕਿਉਰਿਟੀ ਗਾਰਡ ਦੀ ਨੌਕਰੀ ਨੂੰ ਹੀ ਕਰਦੇ ਹਨ, ਜਿਹਦੇ ਵਿੱਚ 12-12 ਘੰਟੇ ਦੀ ਡਿਊਟੀ ਦੇਣੀ ਪੈਂਦੀ ਹੈ। ਜਾਂ ਉਸ ਵਿਅਕਤੀ ਦੇ ਲਈ ਇਹ ਬਿਜ਼ਨਸ ਹੈ ਜੋ ਇੱਕ ਅਨਇੰਪਲਾਈਮੈਂਟ ਹੈ, ਬੇਰੁਜ਼ਗਾਰ ਹੈ। ਦੋਸਤੋ, ਇਸ ਦੇ ਵਿੱਚ ਇਨਵੈਸਟਮੈਂਟ ਵੀ ਬਹੁਤ ਘੱਟ ਹੈ, ਉਹ ਵੀ ਨਾ ਮਾਤਰ, ਕਿਉਂਕਿ ਇੰਨੇ ਕੁ ਪੈਸੇ ਤਾਂ ਹਰ ਇੱਕ ਬੰਦੇ ਦੇ ਕੋਲ ਹੁੰਦੇ ਹਨ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਅਗਰ ਨਾ ਚੱਲਿਆ ਤਾਂ ਸਾਡੇ ਘਰ ਦਾ ਖਰਚਾ ਕਿੱਦਾਂ ਚੱਲੂਗਾ? ਤੁਹਾਡਾ ਬਿਜ਼ਨਸ ਚੱਲੂਗਾ, ਲੇਕਿਨ ਟਰਾਈ ਤਾਂ ਕਰੋ। ਸੋਚ ਬਦਲੋ ਤਾਂ ਦੇਸ਼ ਬਦਲੋਗੇ, ਪਿੰਡ ਬਦਲੋਗੇ, ਆਪਣੇ ਆਪ ਨੂੰ ਬਦਲੋਗੇ, ਆਪਣੇ ਪਰਿਵਾਰ ਦੀ ਕਿਸਮਤ ਬਦਲੋਗੇ। ਮੈਂ ਇਸ ਤਰ੍ਹਾਂ ਦਾ ਬਿਜ਼ਨਸ ਆਈਡੀਆ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜਿੱਥੇ ਤੁਸੀਂ ਸਵੇਰੇ ਪੈਸੇ ਲਾ ਕੇ ਸ਼ਾਮ ਨੂੰ ਆਊਟਪੁੱਟ ਕੱਢ ਸਕਦੇ ਹੋ। ਦੋਸਤੋ, ਦੱਸਣਾ ਚਾਹੂੰਗਾ, ਇਸ ਸਮੇਂ ਗਰਮੀ ਦਾ ਸੀਜ਼ਨ ਚਾਲੂ ਹੈ ਤੇ ਗਰਮੀ ਆਪਣੇ ਪੂਰੇ ਜੋਬਨ ਤੇ ਹੈ ਤੇ ਹਰ ਇੱਕ ਵਿਅਕਤੀ ਜੋ ਡਰਾਈਵ ਕਰਦੇ ਹਨ ਜਾਂ ਵੈਸੇ ਧੁੱਪ ਤੋਂ ਬਚਣ ਦੇ ਲਈ ਸਨ ਗਲਾਸ, ਯਾਨੀ ਕਿ ਚਸ਼ਮੇ, ਐਨਕਾਂ ਯੂਜ਼ ਕਰਦੇ ਹਨ। ਦੋਸਤੋ, ਅੱਜ ਦੀ ਡੇਟ ਦੇ ਵਿੱਚ ਇਹ ਬਿਜ਼ਨਸ ਬਹੁਤ ਵਧੀਆ ਚੱਲੂਗਾ, ਨੋ ਡਾਊਟ। ਇਹ ਜਿਹੜੇ ਘੱਟ ਰੇਟ ਵਾਲੇ ਮਿਡਲ ਕਲਾਸ ਦੇ ਲੋਕ ਹੁੰਦੇ ਨੇ, ਲੋਅਰ ਕਲਾਸ ਦੇ, ਉਹ ਵਿਅਕਤੀ ਵੀ ਪਰਚੇਜ ਕਰਦੇ ਹਨ ਤੇ ਹਾਈ ਕਲਾਸ ਵਾਲੇ ਵੀ ਤੁਹਾਡੇ ਕੋਲੋਂ ਪਰਚੇਜ ਕਰਨਗੇ, ਨੋ ਡਾਊਟ, ਕਿਉਂਕਿ ਸ਼ੋਰੂਮ ਦੇ ਉੱਤੇ ਅਜਿਹੀ ਚੀਜ਼ ਜਿਹੜੀ ਤੁਸੀਂ 100 ਰੁਪਏ ਦੀ ਵੇਚੋਗੇ, ਸ਼ੋਰੂਮ ਦੇ ਉੱਤੇ 500, 1000 ਰੁਪਏ ਦੀ ਮਿਲੂਗੀ, ਜੋ ਕਿ ਹਰ ਇੱਕ ਬੰਦਾ ਅਫੋਰਡ ਨਹੀਂ ਕਰ ਸਕਦਾ। ਈਵਨ ਮੈਂ ਵੀ ਨਹੀਂ ਅਫੋਰਡ ਕਰ ਸਕਦਾ ਕਿ 100 ਰੁਪਏ ਦੀ ਚੀਜ਼ 1000 ਰੁਪਏ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੋਲਸੇਲ ਦੀ ਮਾਰਕੀਟ ਪਤਾ ਕਰਨੀ ਹੈ। ਦੂਰ ਨਹੀਂ ਜਾਣਾ। ਇਹ ਨਹੀਂ ਕਿ ਤੁਸੀਂ ਹੁਣ 50, 100 ਐਨਕਾਂ ਦੇ ਲਈ, ਗੋਗਲਸ ਦੇ ਲਈ 100 ਕਿਲੋਮੀਟਰ ਚਲੇ ਜਾਓ ਜਾਂ ਲੁਧਿਆਣੇ ਚਲੇ ਜਾਓ, ਕਿਤੇ ਵੀ ਚਲੇ ਜਾਓ, ਲੇਕਿਨ ਨਹੀਂ, ਅਭੀ ਨਹੀਂ। ਪਹਿਲਾਂ ਤੁਸੀਂ ਕੰਮ ਜ਼ੀਰੋ ਤੋਂ ਸ਼ੁਰੂ ਕਰਨਾ। ਉਹਦੇ ਲਈ ਤੁਹਾਨੂੰ ਜ਼ਿਆਦਾ ਇਨਵੈਸਟਮੈਂਟ ਦੀ ਲੋੜ ਨਹੀਂ ਹੈਗੀ, ਜ਼ਿਆਦਾ ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਖਰਚੇ ਘਟਾਉਣੇ ਹਨ, ਵਧਾਉਣੇ ਨਹੀਂ। ਵੀਡੀਓ ਧਿਆਨ ਨਾਲ ਦੇਖਣਾ ਦੋਸਤੋ, ਸਕਿਪ ਨਾ ਕਰਨਾ। ਕੱਲ੍ਹ ਨੂੰ ਬਲੇਮ ਨਾ ਦੇਣਾ ਕਿ ਬਿਜ਼ਨਸ ਦੇ ਵਿੱਚ ਐਂ ਹੋ ਗਿਆ, ਉਹ ਹੋ ਗਿਆ, ਕਿਉਂਕਿ ਜੇ ਤੁਸੀਂ ਵੀਡੀਓ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਸਮਝ ਆਊਗਾ ਕਿੱਦਾਂ ਕਰਨਾ। ਜੇਕਰ ਤੁਹਾਡੇ ਸ਼ਹਿਰ ਦੇ ਵਿੱਚ ਹੋਲਸੇਲ ਮਾਰਕੀਟ ਹੈ ਤਾਂ ਗੁੱਡ ਹੈ, ਨਹੀਂ ਹੈਗੀ ਤਾਂ ਹੋਲਸੇਲ ਮਾਰਕੀਟ ਦੀ ਜਗ੍ਹਾ ਹੋਲਸੇਲ ਸ਼ਾਪ ਪਤਾ ਕਰ ਲੈਣਾ ਕਿ ਤੁਹਾਡੇ ਸ਼ਹਿਰ ਦੇ ਵਿੱਚ ਹੈਗੀ ਹੈ ਜਾਂ ਨਹੀਂ ਹੈਗੀ ਹੈ। ਦੋਸਤੋ, ਜਦੋਂ ਤੁਸੀਂ ਗੋਗਲਸ ਲਓਗੇ ਤਾਂ ਇੱਕ ਨਾਲ ਤੁਹਾਨੂੰ ਬੋਰਡ ਵੀ ਲੈਣਾ ਪਊਗਾ ਜਿਹਦੇ ਵਿੱਚ ਐਨਕਾਂ ਫਿੱਟ ਹੋ ਜਾਣ। ਮੈਂ ਤੁਹਾਨੂੰ ਉਹਦੀ ਪਿਕਚਰ ਦਿਖਾ ਦੂੰਗਾ, ਪਿਕ ਮੈਂ ਲਗਾ ਦੂੰਗਾ, ਉਹ ਤੁਸੀਂ ਦੇਖ ਲਿਓ। ਉਹ ਵੀ ਤੁਹਾਨੂੰ ਹੋ ਸਕਦਾ ਹੈ ਕਿ ਹੋਲਸੇਲ ਦੀ ਸ਼ਾਪ ਤੋਂ ਮਿਲ ਜਾਵੇ ਜਾਂ ਤੁਸੀਂ ਬਣਵਾ ਲਿਓ। 500-400 ਰੁਪਏ ਦਾ ਮੈਕਸਿਮਮ ਬਣ ਜਾਊਗਾ, ਵੱਧ ਤੋਂ ਵੱਧ 300 ਦਾ, 400 ਦਾ ਬਣ ਜਾਏਗਾ।
ਦੋਸਤੋ, ਤੁਸੀਂ ਗੋਗਲਸ ਸਨਗਲਾਸ ਦਾ ਡੱਬਾ ਨਹੀਂ ਪਰਚੇਜ ਕਰਨਾ, ਸਿਲੈਕਟਡ ਪੀਸ ਲੈਣੇ ਨੇ, ਚਾਹੇ ਤੁਹਾਨੂੰ 2-4 ਰੁਪਏ ਮਹਿੰਗਾ ਹੀ ਲੱਗ ਜਾਵੇ। ਐਵਰੇਜ ਤੁਹਾਨੂੰ 30 ਕੁ ਰੁਪਏ ਪਰ ਗੋਗਲਸ ਚਸ਼ਮਾ ਮਿਲ ਜਾਏਗਾ। ਦੋਸਤੋ, ਹੁਣ ਤੁਸੀਂ ਕਰਨਾ ਕੀ ਹੈ? ਤੁਸੀਂ ਕਿਸੇ ਵੀ ਸੜਕ ਦੇ ਉੱਤੇ ਖੜ੍ਹੇ ਹੋ ਜਾਵੋ। ਸੜਕ ਦਾ ਮਤਲਬ ਲਿੰਕ ਰੋਡ ਨਹੀਂ, ਹਾਈਵੇ ਉੱਤੇ, ਜਿੱਥੇ ਫੋਰ ਲਾਈਨ ਜਾਂ ਮੇਨ ਹਾਈਵੇ ਹੋਵੇ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਨੂੰ ਕਨੈਕਟੀਵਿਟੀ ਹੋਵੇ। ਇਹ ਨਾ ਹੋਵੇ ਕਿ ਤੁਸੀਂ ਪਿੰਡ ਵਾਲੀ ਸੜਕ ਤੇ ਖੜ੍ਹੇ ਹੋ ਜਾਓ, ਉੱਥੇ ਨਹੀਂ ਚੱਲਣਾ ਕੰਮ, ਕਿਉਂਕਿ ਉੱਥੇ ਕੁਛ ਹੀ ਲੋਕ ਸ਼ਹਿਰ ਨੂੰ ਆਉਂਦੇ ਜਾਂਦੇ ਹਨ। ਇਹ ਰੋਡ ਦੇ ਉੱਤੇ, ਹਾਈਵੇ ਦੇ ਉੱਤੇ ਖੜ੍ਹੇ ਹੋਣਾ। ਦੋਸਤੋ, ਉਹ ਵੀ ਐਕਣ ਨਹੀਂ ਖੜ੍ਹਨਾ, ਕਿਸੇ ਜਿੱਥੇ ਦਰਖਤ ਹੋਵੇ, ਛਾਂ ਹੋਵੇ, ਜਿੱਥੇ ਤੁਸੀਂ ਵੀ ਕੰਫਰਟੇਬਲ ਹੋਵੋ ਤੇ ਜਿਹੜਾ ਕੋਈ ਕਸਟਮਰ ਆਵੇ ਉਹ ਵੀ ਕੰਫਰਟੇਬਲ ਹੋਵੇ। ਤੇ ਮੰਨ ਲਓ ਤੁਸੀਂ 60 ਗੋਗਲਸ ਪਰਚੇਜ ਕਰਦੇ ਹੋ ਤਾਂ 30 ਰੁਪਏ ਦੇ ਹਿਸਾਬ ਨਾਲ 1800 ਰੁਪਏ ਦੀ ਇਨਵੈਸਟਮੈਂਟ ਹੋਊਗੀ। 300 ਰੁਪਏ ਦਾ ਬੋਰਡ ਲਾ ਲਓ ਤਾਂ 2100 ਰੁਪਈਆ, ਮੈਕਸਿਮਮ 2500 ਰੁਪਈਆ ਮੰਨ ਲਓ, ਵੱਧ ਤੋਂ ਵੱਧ ਜ਼ੋਰ ਮਾਰ ਕੇ 2500 ਰੁਪਏ ਦੇ ਵਿੱਚ ਤੁਸੀਂ ਇਹ ਕੰਮ ਸ਼ੁਰੂ ਕਰ ਸਕਦੇ ਹੋ। ਜਿਸ ਦੇ ਨਾਲ ਤੁਸੀਂ ਇੱਕ ਹੋਰ ਕੰਮ ਕਰਨਾ ਦੋਸਤੋ, ਕਿ ਇਹਦੇ ਨਾਲ ਇੱਕ ਹਾਈ ਕੁਆਲਿਟੀ ਦਾ ਗੋਗਲਸ ਦਾ, ਚਸ਼ਮੇ ਦਾ ਇੱਕ ਦੋ ਡੱਬੇ ਰੱਖ ਲੈਣੇ ਨੇ। ਉਹਦੀ ਕਾਸਟ ਤੁਹਾਨੂੰ 50 ਤੋਂ 60 ਰੁਪਏ ਦਾ ਤੁਹਾਨੂੰ ਮਾਰਕੀਟ ਦੇ ਵਿੱਚ ਹੋਲਸੇਲ ਦੀ ਦੁਕਾਨ ਤੋਂ ਮਿਲੂਗਾ, ਲੇਕਿਨ ਉਹ ਤੁਹਾਡਾ ਵਿਕੂਗਾ ਚੰਗੇ ਰੇਟ 'ਚ, 300 ਤੋਂ ਲੈ ਕੇ 400 ਰੁਪਏ ਤੱਕ ਤੁਸੀਂ ਵੇਚ ਸਕਦੇ ਹੋ। ਹੁਣ ਤੁਸੀਂ ਕਰਨਾ ਕੀ ਹੈ, ਤੁਹਾਨੂੰ ਇੱਕ ਮਾਰਕੀਟਿੰਗ ਫੰਡਾ ਵੀ ਦੱਸ ਰਿਹਾ, ਜਿਸ ਤਰੀਕੇ ਨਾਲ ਤੁਸੀਂ ਮਾਰਕੀਟਿੰਗ ਕਰਨੀ ਹੈ। ਤੁਸੀਂ ਕੀ ਕਰਨਾ ਦੋਸਤੋ, ਇੱਕ ਤੁਸੀਂ ਬੋਰਡ ਤੇ ਲਿਖਵਾ ਲੈਣਾ ਕਿ 60 ਰੁਪਏ ਦਾ ਸਨਗਲਾਸ। ਉਹ ਤੁਸੀਂ ਸੋਚ ਰਹੇ ਹੋਵੋਗੇ 60 ਰੁਪਏ ਦਾ ਵੇਚ ਕੇ ਕੀ ਬਣੂਗਾ? ਵੇਟ, ਸਾਰਾ ਕੁਝ ਦੱਸੂਗਾ, ਵੇਟ ਕਰੋ ਦੋਸਤੋ। 60 ਰੁਪਏ ਦਾ ਇੱਕ ਮਾਰਕੀਟਿੰਗ ਫੰਡਾ ਬੋਰਡ ਲਿਖਾਉਣਾ ਕਿ this is a 60 rupees sunglasses, ਇੱਕ ਮਾਰਕੀਟਿੰਗ ਫੰਡਾ ਕਸਟਮਰ ਨੂੰ ਅਟਰੈਕਟਿਵ ਕਰਨ ਦਾ। ਦੋਸਤੋ, ਤੁਸੀਂ ਇੱਕ ਰੋ, ਮਤਲਬ ਇੱਕ ਲਾਈਨ, ਜਿਹੜਾ ਬੋਰਡ ਹੋਊਗਾ ਉਹ ਇੱਕ ਲਾਈਨ ਨਾ ਕੁਝ ਜਿਹੜੇ ਲੋਅਰ ਕੁਆਲਿਟੀ ਦੇ, ਮਤਲਬ ਉਹਨਾਂ ਚਸ਼ਮਿਆਂ ਦੀ ਬਣਾ ਲਿਓ ਜਿਹਨੂੰ 60 ਰੁਪਏ ਦੇ ਵਿੱਚ ਤੁਸੀਂ ਸੇਲ ਕਰਨਾ, ਉਹਨੇ ਅਲੱਗ ਤੋਂ ਰੱਖਿਓ। ਬਾਕੀ ਤੁਸੀਂ 100, 150, 120 ਰੁਪਏ ਦਾ ਵੀ ਸੇਲ ਕਰ ਸਕਦੇ ਹੋ। ਦੋਸਤੋ, ਇੱਕ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜੀ ਪੰਜਾਬੀ ਕੌਮ ਹੈ ਸਾਡੀ, ਇਹ ਸ਼ਰਮ ਨੇ ਮਾਰਤੀ। ਪੰਜਾਬੀ ਦੇ ਵਿੱਚ ਇੱਕ ਕਹਾਵਤ ਹੈ ਕਿ ਜਿਸ ਨੇ ਕੀਤੀ ਸ਼ਰਮ, ਉਸ ਦੇ ਫੁੱਟੇ ਕਰਮ। ਦੋਸਤੋ, ਕੰਮ ਕੋਈ ਛੋਟਾ ਬੜਾ ਨਹੀਂ ਹੁੰਦਾ, ਬੰਦੇ ਦੀ ਸੋਚ ਛੋਟੀ ਬੜੀ ਹੁੰਦੀ ਹੈ, ਬਸ ਲੋੜ ਹੈ ਸਮਝਣ ਦੀ। Do you understand what I'm saying? Comment ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਗੱਲਾਂ ਕਿੱਦਾਂ ਲੱਗ ਰਹੀਆਂ ਨੇ। ਜੇ ਵਧੀਆ ਲੱਗੀਆਂ ਤਾਂ ਕਮੈਂਟ ਕਰਨਾ, ਨਹੀਂ ਲੱਗੀਆਂ ਤਾਂ ਨਾ ਕਰਨਾ।
ਦੋਸਤੋ, ਜਿਹੜੇ ਤੁਸੀਂ ਇੱਕ ਦੋ ਡੱਬੇ ਤੁਹਾਨੂੰ ਦੱਸਿਆ ਯੂਨੀਕ ਰੱਖਣੇ ਨੇ, ਉਹਦੀ ਕੋਸਟ ਜਿਹੜੀ ਹੋਊਗੀ 50 ਤੋਂ 60 ਕੁ ਰੁਪਏ ਦੀ ਹੋਊਗੀ। ਐਵਰੇਜ ਤੁਸੀਂ ਉਹਨੂੰ 200 ਤੋਂ ਲੈ ਕੇ 300 ਰੁਪਏ, 350, 400 ਤੱਕ ਅਕੋਰਡਿੰਗ ਟੂ ਕਸਟਮਰ, ਉਹਦੇ ਸਟੇਟਸ ਦੇ ਅਕੋਰਡਿੰਗ ਟੂ ਸੇਲ ਕਰ ਸਕਦੇ ਹੋ। ਦੋਸਤੋ, ਫੰਡਾ ਇਹ ਹੈ ਕਿ 60 ਰੁਪਏ ਦੀ ਸਨਗਲਾਸਿਸ ਨਾਲ ਕਸਟਮਰ ਨੂੰ ਅਟਰੈਕਟਿਵ ਕਰਨਾ ਤੇ 100, 150 ਤੋਂ ਲੈ ਕੇ 300, 400, 350 ਤੱਕ ਲੈ ਜਾਣਾ ਹੈ, ਅਕੋਰਡਿੰਗ ਟੂ ਕਸਟਮਰ the status, ਉਹਦੀ ਨੀਡ, ਉਹਦਾ ਸਟੇਟਸ ਜੱਜ ਕਰ ਲੈਣਾ ਕਿ ਗੱਡੀ ਵਾਲੇ ਕਸਟਮਰ ਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਹੈ। ਉਸ ਨੂੰ ਜੱਜ ਕਰਨਾ ਤੁਹਾਡਾ ਕੰਮ ਹੈ, ਉਹ ਤੁਸੀਂ ਜੱਜ ਕਰਨਾ ਸਿੱਖ ਸਕਦੇ ਹੋ, ਕੋਈ ਐਡੀ ਗੱਲ ਨਹੀਂ। ਹੌਲੀ ਹੌਲੀ ਕਸਟਮਰ ਹੀ ਬਿਜ਼ਨਸ ਕਰਨਾ ਸਿਖਾਉਂਦਾ, ਕੋਈ ਘਰੋਂ ਸਿੱਖ ਕੇ ਨਹੀਂ ਜਾਂਦਾ ਬੰਦਾ, ਚਾਹੇ ਮੈਂ ਆ, ਚਾਹੇ ਤੁਸੀਂ ਹੋ, ਕੋਈ ਵੀ ਹੈ। ਤੁਸੀਂ ਇਸ ਤਰ੍ਹਾਂ ਪਿਚ ਕਰਨਾ, ਥੋੜ੍ਹੀ ਜਿਹੀ ਪਿਚਿੰਗ ਤੁਹਾਨੂੰ ਦੇ ਦਿੰਦਾ। ਸਰ, ਆਪਕੇ ਲੀਏ ਇਹ ਸਨਗਲਾਸ ਦਾ ਡੱਬਾ ਸਪੈਸ਼ਲ ਹਨ। ਜੇ ਕਹਿੰਦੇ ਤੁਸੀਂ ਦਿਖਾ ਦਾਂ, ਤਾਂ ਅਗਲਾ ਕਹੂ ਦਿਖਾ ਦਿਓ, ਦੇਖਣ ਦਾ ਕੋਈ ਮੁੱਲ ਨਹੀਂ ਹੁੰਦਾ। This is a good business idea. ਉਸ ਤੋਂ ਬਾਅਦ ਤੁਸੀਂ ਇਹਨੂੰ ਪਿਚਿੰਗ ਕਰਨੀ ਹੈ ਕਿ ਸਰ ਦੇਖੋ, ਇਹ ਸਿਲੈਕਟਡ ਪੀਸ ਨੇ, ਆਹ ਇਹ ਕੁਆਲਿਟੀ ਹੈ, ਆਹ ਗੱਲ ਹੈ, ਬਾਤ ਹੈ। ਉਹਦੇ ਅਕੋਰਡਿੰਗ ਟੂ ਤੁਸੀਂ ਕਸਟਮਰ ਨੂੰ ਅਟਰੈਕਟਿਵ ਕਰ ਸਕਦੇ ਹੋ, ਠੀਕ ਹੈ ਨਾ? ਦੋਸਤੋ, ਅੱਗੇ ਵਧਦੇ ਹਾਂ। ਦੋਸਤੋ, ਜੋ ਤੁਸੀਂ ਬੋਰਡ ਲਿਆ ਹੈ ਨਾ, ਉਸ ਤੇ ਇੱਕ ਇੱਕਣ ਸਿੱਧਾ ਨਹੀਂ ਖੜ੍ਹਾ ਹੋਣਾ ਇਕੱਲਾ, ਉਹਦੇ ਨਾਲ ਸਪੋਰਟ ਵੀ ਚਾਹੀਦਾ। ਇੱਕ ਡੰਡਾ ਲੈ ਲਿਓ ਨਾਲ, ਉਹ ਡੰਡੇ ਦੇ ਪਿੱਛੇ ਸਪੋਰਟ ਲਾ ਦਿਓ, ਪਿੱਛੇ ਇੱਕ ਪੱਥਰ ਰੱਖ ਕੇ ਜਾਂ ਇੱਟਾਂ ਰੱਖ ਕੇ ਦੋ ਐਂ ਲਗਾ ਦਿਓ ਬੋਰਡ ਦੇ ਉੱਤੇ, ਕਿਉਂਕਿ ਉਹ ਸਿੱਧਾ ਖੜ੍ਹਾ ਰਹੂਗਾ। ਬਸ ਧਿਆਨ ਇਹ ਰੱਖਣਾ ਕਿ ਜਿਹੜੀ ਤੁਹਾਡੀ ਲੋਕੇਸ਼ਨ ਹੈ ਉਹ ਸਹੀ ਹੋਵੇ, ਜਿੱਥੇ ਲੋਕਾਂ ਦਾ ਆਉਣਾ ਜਾਣਾ ਲੱਗਿਆ ਹੋਵੇ। ਇਹ ਨਾ ਹੋਵੇ ਕਿ ਤੁਸੀਂ ਕਿਸੇ ਜੰਗਲ ਵਾਲੀ ਸੜਕ 'ਤੇ ਖੜ੍ਹੇ ਹੋ ਜਾਵੋ, ਉੱਥੇ ਤੁਹਾਡੀ ਸੇਲ ਨਹੀਂ ਹੋਣੀ, ਉੱਥੇ ਤੁਹਾਨੂੰ ਘਾਟਾ ਵੀ ਪੈ ਸਕਦਾ। ਦੋਸਤੋ, ਇਹ ਵੀ ਮੇਰੀ ਗੱਲ ਧਿਆਨ ਨਾਲ ਸੁਣੋ। ਕੋਸ਼ਿਸ਼ ਕਰਨਾ ਕਿ ਸ਼ਹਿਰ ਤੋਂ 5-7 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੀ ਖੜ੍ਹੇ ਹੋਣਾ, ਨੀਅਰ ਅਬਾਊਟ ਸ਼ਹਿਰ ਦੇ, ਜ਼ਿਆਦਾ ਦੂਰ ਨਾ ਖੜ੍ਹੇ ਹੋਣਾ। ਦੋਸਤੋ, ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਛੱਡ ਯਾਰ, ਇਹ ਬਿਜ਼ਨਸ ਮੇਰੇ ਲਈ ਨਹੀਂ ਹੈਗਾ, ਮੈਨੂੰ ਤਾਂ ਸ਼ਰਮ ਆਉਂਦੀ ਹੈ। ਦੋਸਤੋ, ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੈ ਪੰਜਾਬੀ ਕੌਮ ਦੀ ਕਿ ਸਾਡੀ ਸ਼ਰਮ ਹੀ ਸਾਨੂੰ ਮਾਰਦੀ ਹੈ। ਸ਼ਰਮ ਕਰਨਾ ਹੀ ਸਭ ਤੋਂ ਵੱਡੀ ਸਾਡੀ ਨਿਸ਼ਾਨੀ ਹੈ ਘਾਟੇ ਦੀ। ਆਪਾਂ ਸੋਚਦੇ ਹਾਂ ਕਿ ਅਗਲਾ ਕੀ ਕਹੂਗਾ, ਲੋਕ ਕੀ ਕਹਿਣਗੇ। ਕੁਝ ਨਹੀਂ ਕਹਿਣਾ ਕਿਸੇ ਨੇ। ਜਦੋਂ ਹੁਣ ਵੀ ਤੁਸੀਂ ਕੰਮ ਤੇ ਜਾਂਦੇ ਹੋ ਤਾਂ ਕੋਈ ਤੁਹਾਨੂੰ ਕੋਈ ਕੁਛ ਕਹਿੰਦਾ? ਨਹੀਂ ਕਹਿੰਦਾ। ਦੋਸਤੋ, ਕੀ ਤੁਹਾਨੂੰ ਲੋਕਾਂ ਨੇ ਖਾਣ ਨੂੰ ਦੇਣਾ ਹੈ? ਕੀ ਲੋਕਾਂ ਨੇ ਤੁਹਾਨੂੰ ਆ ਕੇ ਪੁੱਛਣਾ ਕਿ ਤੁਹਾਡੇ ਕੀ ਪੱਕ ਰਿਹਾ, ਕੀ ਨਹੀਂ ਪੱਕ ਰਿਹਾ? ਕੀ ਤੁਹਾਨੂੰ ਪੈਸੇ ਦੀ ਲੋੜ ਹੈ? ਕਦੀ ਕਿਸੇ ਨੇ ਪੁੱਛਿਆ? ਕੋਈ ਨਹੀਂ ਪੁੱਛਦਾ ਕਿਸੇ ਨੂੰ, ਕਿਉਂਕਿ ਲੋਕਾਂ ਦਾ ਕੰਮ ਹੈ ਆਪਣੇ ਕੰਮ ਤੱਕ ਮਤ ਰੱਖਣਾ, ਲੇਕਿਨ ਦੂਜੇ ਦੀ ਟੰਗ ਫਸਾਉਣਾ। ਇਹ ਗੱਲਾਂ ਨੂੰ ਸਾਰਿਆਂ ਨੇ ਇਗਨੋਰ ਮਾਰਨਾ ਦੋਸਤੋ। ਕਮਾਉਣਾ ਤਾਂ ਤੁਸੀਂ ਹੈ, ਪਰਿਵਾਰ ਤਾਂ ਤੁਸੀਂ ਪਾਲਣਾ। ਦੋਸਤੋ, ਛੋਟੇ ਕੰਮ ਤੋਂ ਸ਼ੁਰੂ ਕਰੋਗੇ ਤਾਂ ਹੀ ਵੱਡੀ ਛਾਲ ਮਾਰੀ ਜਾ ਸਕਦੀ ਹੈ। ਜਦੋਂ ਕੰਮ ਕਰੋਗੇ ਤਾਂ ਪਹਿਲੇ ਦਿਨ 500-700, 400, 300 ਤੋਂ ਸ਼ੁਰੂ ਹੋਊਗਾ। ਤੁਹਾਡੀ ਸੇਲ ਵੱਧਦੀ ਵੱਧਦੀ ਵਾਧੂ, ਤੁਹਾਡੀ ਇਨਕਮ ਵੀ ਵੱਧਦੀ ਜਾਊਗੀ। ਇੱਕ ਦਿਨ ਐਸਾ ਆਊਗਾ, ਤੁਹਾਡੀ ਇਨਕਮ 500 ਤੋਂ ਸ਼ੁਰੂ ਹੋ ਕੇ 2000, 2500 ਤੱਕ ਵੀ ਪਹੁੰਚ ਸਕਦੀ ਹੈ। ਬਸ ਲੋੜ ਹੈ ਕਿ ਪੇਸ਼ੈਂਸ ਰੱਖਣ ਦੀ। ਦੋਸਤੋ, ਛੋਟੇ ਕੰਮ ਨਾਲ ਸ਼ੁਰੂ ਕਰੋਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਕੋਈ ਵੱਡੀ ਠੋਕਰ ਨਹੀਂ ਲੱਗੂਗੀ। ਅਗਰ ਦੋਸਤੋ ਤੁਹਾਡੇ ਕੋਲ ਜ਼ਿਆਦਾ ਰੁਪਈਏ ਹਨ ਤਾਂ ਇਹ ਤੁਹਾਡੇ ਲਈ ਨਹੀਂ ਹੈ। ਇੱਕ ਐਗਜ਼ਾਮਪਲ ਦੇ ਕੇ ਸਮਝਾਉਣਾ ਚਾਹੁੰਦਾ। ਛੋਟੇ ਤੋਂ ਬਿਜ਼ਨਸ ਸਟਾਰਟ ਕਰੋ ਤੇ ਹੌਲੀ ਹੌਲੀ ਵੱਡੇ ਬਿਜ਼ਨਸ ਵੱਲ ਪਹੁੰਚ ਹੀ ਜਾਵੋਗੇ। ਪੰਜਾਬੀਆਂ ਦੀ ਸਭ ਤੋਂ ਵੱਡੀ ਕਮੀ ਹੈ ਕਿ ਸ਼ੁਰੂ ਕਰਨਾ ਹੀ ਨਹੀਂ ਚਾਹੁੰਦੇ। ਦੋਸਤੋ, ਅਗਰ ਟਰਾਈ ਕਰੋਗੇ ਤਾਂ ਹੀ ਕੁਝ ਹੋਏਗਾ, ਤਾਂ ਹੀ ਕਮਾਉਣ ਲੱਗ ਜਾਓਗੇ। ਇਹਨਾਂ ਪ੍ਰਵਾਸੀ ਮਜ਼ਦੂਰਾਂ ਨੂੰ ਦੇਖੋ, ਇਹ ਕਿਵੇਂ ਆ ਕੇ ਕਾਮਯਾਬ ਹੋ ਗਏ। ਇੱਕ ਰੇਹੜੀ ਤੋਂ ਸ਼ੁਰੂ ਹੋ ਕੇ ਕਰੋੜਾਂ ਰੁਪਈਏ ਦੇ ਸ਼ੋਰੂਮ ਤੱਕ ਇਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਖੋਲ੍ਹ ਲਏ। ਸਾਡੇ ਪੰਜਾਬੀ ਲੋਕ ਕਾਮਯਾਬ ਕਿਉਂ ਨਹੀਂ ਹੈਗੇ? ਕੀ ਕਾਰਨ ਹੈ? ਕਿਉਂਕਿ ਸਾਨੂੰ ਇੱਕ ਤਾਂ ਸ਼ਰਮ ਮਾਰਦੀ ਹੈ, ਦੂਜਾ ਅਸੀਂ ਕੰਮ ਕਹਿੰਦੇ ਛੋਟਾ, ਇਹ ਹੈ, ਉਹ ਹੈ। ਇਹ ਵੀ ਇੱਕ ਬਹੁਤ ਵੱਡਾ ਸਾਈਡ ਇਫੈਕਟ ਹੈ। ਦੋਸਤੋ, ਅਗਰ ਤੁਸੀਂ ਨਹੀਂ ਕਰਨਾ ਚਾਹੁੰਦੇ ਬਿਜ਼ਨਸ, ਤਾਂ ਕਿਸੇ ਜ਼ਰੂਰਤਮੰਦ ਵਿਅਕਤੀ ਨੂੰ ਵੀਡੀਓ ਸੈਂਡ ਕਰ ਦਿਓ, ਜੋ ਕਿ 2000 ਰੁਪਇਆ ਲਗਾ ਕੇ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ, ਤਾਂ ਉਸ ਦੇ ਲਈ ਇਹ ਬੈਸਟ ਹੈ। ਵੀਡੀਓ ਦੇਖਣ ਲਈ Sidhu km wala TV ਵੱਲੋਂ, ਮੇਰੇ ਵੱਲੋਂ, ਗੁਰਜਿੰਦਰ ਸਿੰਘ ਸਿੱਧੂ ਵੱਲੋਂ ਸਾਰਿਆਂ ਦੋਸਤਾਂ, ਮਿੱਤਰਾਂ ਦਾ, ਫੈਨਸ ਦਾ ਤਹਿ ਦਿਲੋਂ ਧੰਨਵਾਦ ਜੀ।